ਕੁਰੂਕਸ਼ੇਤਰ ਭਰਮ ਦੂਰ ਕਰਨ ਗਏ ਗੁਰੂ ਨਾਨਕ ਸਾਹਿਬ ਜੀ, ਕਿਉਂਕਿ ਸੂਰਜ ਗ੍ਰਹਿਣ ਜਦੋਂ ਲੱਗਦਾ ਸੀ, ਦੂਰ ਦੁਰਾਡੇ ਤੋਂ ਵਿਦਵਾਨ, ਰਿਸ਼ੀ ਮੁਨੀ, ਪੀਰ ਪੈਗੰਬਰ, ਔਲੀਏ, ਸਿੱਧ ਸਾਰੇ ਇਕੱਤਰ ਹੁੰਦੇ ਸਨ। ਕੁਰੂਕਸ਼ੇਤਰ, ਜਿਹਦਾ ਪਹਿਲਾ ਨਾਮ ਥਨੇਸਰ ਸੀ, ਥਨੇਸਰ ਕਹਿੰਦੇ ਸਨ। ਅੱਜ ਵੀ ਕੁਝ ਲੋਕ ਥਨੇਸਰ ਕਹਿੰਦੇ ਨੇ, ਕੁਝ ਕੁਰੂਕਸ਼ੇਤਰ ਕਹਿੰਦੇ ਨੇ। ਹਰਿਦੁਆਰ ਤੋਂ ਚੱਲ ਕੇ ਗੁਰੂ ਜੀ ਸੂਰਜ ਗ੍ਰਹਿਣ ਦੇ ਮੇਲੇ ਸਮੇਂ ਕੁਰੂਕਸ਼ੇਤਰ ਆ ਪਹੁੰਚੇ। ਉਸ ਵੇਲੇ ਲੋਕਾਂ ਨੂੰ ਚੰਨ ਜਾਂ ਸੂਰਜ ਗ੍ਰਹਿਣ ਬਾਰੇ ਗਲਤ ਧਾਰਨਾ ਦੱਸੀ ਜਾ ਰਹੀ ਸੀ ਕਿ ਰਾਖਸ਼ ਚੰਨ ਤੇ ਸੂਰਜ ਤੇ ਹੱਲਾ ਬੋਲਦੇ ਹਨ ਤੇ ਇਸ ਸਮੇਂ ਕੁਝ ਤੀਰਥਾਂ ਤੇ ਇਸ਼ਨਾਨ ਕਰਨ ਤੇ ਦਾਨ ਪੁੰਨ ਨਾਲ ਰਾਖਸ਼ਾਂ ਦਾ ਹਮਲਾ ਟਲ ਜਾਂਦਾ ਹੈ। ਇਹ ਵਿਚਾਰ ਜੀਵਨ ਦਾ ਸੱਚ ਨਹੀਂ ਸੀ। ਇਸ ਲਈ ਸੱਚ ਸਮਝਾਉਣ ਗੁਰੂ ਨਾਨਕ ਦੇਵ ਜੀ ਇਸ ਮੇਲੇ ਤੇ ਪਹੁੰਚੇ। ਨਗਰ ਦੇ ਬਾਹਰ ਵਾਰ ਹੀ ਖੁੱਲ੍ਹੀ ਥਾਂ ਤੇ ਡੇਰਾ ਲਾ ਕੇ ਕੀਰਤਨ ਸ਼ੁਰੂ ਕਰ ਦਿੱਤਾ। ਮਰਦਾਨਾ ਰਬਾਬ ਵਜਾਣ ਲੱਗਾ ਤੇ ਕੀਰਤਨ ਵਿੱਚ ਸਾਥ ਦੇਣ ਲੱਗ ਪਿਆ। ਜਦ ਗੁਰੂ ਜੀ ਕੀਰਤਨ ਕਰਦੇ ਪਏ ਸੀ, ਜਦੋਂ ਕੀਰਤਨ ਹੁੰਦਾ ਪਿਆ ਸੀ, ਤਾਂ ਹਾਂਸੀ ਦਾ ਰਾਜਾ ਜਗਤ ਰਾਏ ਤੇ ਉਹਦੀ ਮਾਂ ਗੁਰੂ ਜੀ ਦੇ ਕੋਲੋਂ ਲੰਘੇ। ਰਾਜਾ ਜਗਤ ਰਾਏ ਦਾ ਰਾਜ ਉਹਦੇ ਵਿਰੋਧੀਆਂ ਨੇ ਖੋਹ ਲਿਆ ਸੀ। ਅਸ਼ੀਰਵਾਦ ਲੈਣ ਕੁਰੂਕਸ਼ੇਤਰ ਆਇਆ ਸੀ। ਕੀਰਤਨ ਸੁਣਨ ਲਈ ਨੇੜੇ ਆ ਬੈਠਾ ਤੇ ਗੁਰੂ ਜੀ ਦਾ ਨੂਰਾਨੀ ਚਿਹਰਾ, ਪ੍ਰਭਾਵ ਤੇ ਕੀਰਤਨ ਸੁਣ ਕੇ ਮਨ ਨੂੰ ਯਕੀਨ ਹੋ ਗਿਆ ਕਿ ਇਹੀ ਸਭ ਤੋਂ ਵੱਡੇ ਮਹਾਂਪੁਰਸ਼ ਹਨ, ਕਿਉਂਕਿ ਗੁਰੂ ਨਾਨਕ ਸਾਹਿਬ ਬਾਰੇ ਨਹੀਂ ਜਾਣਦਾ ਸੀ। ਉਹ ਰਸਤੇ ਵਿੱਚ ਹਿਰਨ ਦਾ ਸ਼ਿਕਾਰ ਮਾਰ ਕੇ ਲਿਆਇਆ ਸੀ। ਸੋ ਉਹਨੇ ਇੱਥੇ ਹੀ ਨੇੜੇ ਡੇਰਾ ਲਾ ਕੇ ਆਪਣੇ ਸੇਵਕਾਂ ਨੂੰ ਹਿਰਨ ਦਾ ਮਾਸ ਰਿੰਨ੍ਹਣ ਲਈ ਕਹਿ ਦਿੱਤਾ। ਗ੍ਰਹਿਣ ਲੱਗੇ ਵਿੱਚ ਲੋਕ, ਖਾਸ ਕਰਕੇ ਪੰਡਤ, ਰਸੋਈ ਕਰਨੀ ਪਾਪ ਸਮਝਦੇ ਸਨ ਤੇ ਦੂਜਾ ਅਜਿਹੇ ਮੌਕਿਆਂ ਤੇ ਤੀਰਥਾਂ ਤੇ ਮਾਸ ਰਿੰਨ੍ਹਣਾ ਤਾਂ ਘੋਰ ਪਾਪ ਸਮਝਿਆ ਜਾਂਦਾ ਸੀ। ਪੰਡਤਾਂ ਨੇ ਜਦ ਚੁੱਲ੍ਹੇ ਧੂੰਆਂ ਦੇਖਿਆ ਤਾਂ ਰੌਲਾ ਪੈ ਗਿਆ ਕਿ ਰਸੋਈ ਕੌਣ ਕਰ ਰਿਹਾ ਹੈ।
ਪੰਡਤਾਂ ਨੇ, ਕਿਉਂਕਿ ਉਸ ਵੇਲੇ ਗ੍ਰਹਿਣ ਦੇ ਵਿੱਚ ਕੋਈ ਬਾਹਰ ਲੰਗਰ ਪਾਣੀ ਨਹੀਂ ਤਿਆਰ ਕਰਦਾ ਸੀ, ਜਦ ਪਤਾ ਲੱਗਾ ਕਿ ਇਹ ਤਾਂ ਮਾਸ ਰਿੰਨ੍ਹਿਆ ਜਾ ਰਿਹਾ ਹੈ, ਤਾਂ ਇਹ ਪੰਡਤਾਂ ਨੇ ਲੋਕ ਇਕੱਠੇ ਕਰ ਲਏ ਤੇ ਹਮਲਾ ਕਰਕੇ ਰਾਜੇ ਨੂੰ ਮਾਰਨ ਲਈ ਆ ਗਏ। ਕਿਉਂਕਿ ਇਹ ਰਸੋਈ ਗੁਰੂ ਨਾਨਕ ਦੇਵ ਜੀ ਦੇ ਨੇੜੇ ਹੋ ਰਹੀ ਸੀ, ਇਸ ਲਈ ਸਭ ਨੇ ਸਮਝਿਆ ਕਿ ਇਹ ਪਾਪ ਇਹਨਾਂ ਨੇ ਕੀਤਾ ਹੈ। ਇਸ ਲਈ ਕੁਝ ਲੋਕਾਂ ਨੇ ਗੁਰੂ ਜੀ ਨੂੰ ਮਾੜੇ ਸ਼ਬਦ ਆਖੇ ਤੇ ਮਾਰਨ ਦੀਆਂ ਧਮਕੀਆਂ ਦਿੱਤੀਆਂ। ਗੁਰੂ ਜੀ ਨੇ ਸ਼ਾਂਤ ਚਿੱਤ ਉੱਤਰ ਦਿੱਤਾ ਕਿ ਜੇ ਗ੍ਰਹਿਣ ਵਿੱਚ ਰਿੰਨ੍ਹਣਾ ਪਾਪ ਹੈ ਤਾਂ ਗ੍ਰਹਿਣ ਵਿੱਚ ਸਾਨੂੰ ਮਾਰਨਾ ਕਿਸ ਤਰ੍ਹਾਂ ਪੁੰਨ ਹੋਵੇਗਾ? ਜੇ ਮਾਸ ਨੂੰ ਰਿੰਨ੍ਹਣਾ ਪਾਪ ਹੈ ਤੇ ਤੁਸੀਂ ਸਾਨੂੰ ਮਾਰਨ ਆਏ ਹੋ, ਤੇ ਮਾਰਨਾ ਕਿਹੜਾ ਪੁੰਨ ਹੈ? ਰਾਜੇ ਨੂੰ ਮਾਰਨ ਆਏ ਹੋ, ਇਹਦੇ 'ਚ ਕਿਹੜਾ ਪੁੰਨ ਹੈ? ਜੇ ਪਸ਼ੂ ਨੂੰ ਮਾਰਨਾ ਪਾਪ ਹੈ ਤਾਂ ਮਨੁੱਖ ਨੂੰ ਮਾਰਨ ਆਉਣਾ ਵੀ ਪੁੰਨ ਨਹੀਂ ਹੋ ਸਕਦਾ। ਗੁਰੂ ਜੀ ਦੇ ਦਲੀਲ ਭਰੇ ਉੱਤਰ ਨਾਲ ਸਭ ਸ਼ਾਂਤ ਹੋ ਗਏ ਤੇ ਮਾਰਨ ਲਈ ਚੁੱਕੇ ਸੋਟੇ ਨੀਵੇਂ ਕਰ ਲਏ। ਫਿਰ ਗੁਰੂ ਜੀ ਨੇ ਸਮਝਾਇਆ ਕਿ ਜੇਕਰ ਕਿਸੇ ਨੇ ਦਲੀਲ ਦੇ ਨਾਲ ਗੱਲ ਕਰਨੀ ਹੈ ਤਾਂ ਆਪਣੇ ਪੰਡਤ, ਵਿਦਵਾਨਾਂ ਅਤੇ ਸੰਨਿਆਸੀਆਂ ਨੂੰ ਬੁਲਾ ਲਵੋ। ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਜੇ ਦਲੀਲ ਦੇ ਨਾਲ ਗੱਲ ਕਰਨੀ ਹੈ। ਅਨੇਕਾਂ ਪੰਡਤ ਸੱਦੇ ਗਏ। ਇਹਨਾਂ ਵਿੱਚ ਇੱਕ ਪੰਡਤ ਨਾਨੂ ਵੀ ਸੀ, ਜੋ ਆਪਣਾ ਨਾਮ ਨਾਨਕ ਰੱਖੀ ਬੈਠਾ ਸੀ। ਮਾਸ ਦੇ ਵਿਸ਼ੇ 'ਤੇ ਵਿਚਾਰ ਵਟਾਂਦਰਾ ਸ਼ੁਰੂ ਹੋ ਗਿਆ। ਹਜ਼ਾਰਾਂ ਲੋਕ ਚੁਫੇਰੇ ਖੜ੍ਹੇ ਵਿਚਾਰਾਂ ਸੁਣਨ ਲੱਗੇ। ਪੰਡਤਾਂ ਨੇ ਕਿਹਾ ਕਿ ਸਾਡੇ ਸ਼ਾਸਤਰਾਂ ਵਿੱਚ ਮਾਸ ਦੀ ਮਨਾਹੀ ਹੈ। ਸਾਡੇ ਵੱਡੇ ਵਡੇਰੇ ਮਾਸ ਨਹੀਂ ਸਨ ਖਾਂਦੇ। ਗੁਰੂ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਤੁਹਾਡੇ ਗ੍ਰੰਥਾਂ ਵਿੱਚ ਲਿਖਿਆ ਹੈ ਕਿ ਪੁਰਾਣੇ ਸਮੇਂ ਯੱਗ ਵਿੱਚ ਜਾਨਵਰਾਂ ਨੂੰ ਮਾਰ ਕੇ ਮਾਸ ਦੀਆਂ ਅੱਗ ਵਿੱਚ ਆਹੁਤੀਆਂ ਦਿੰਦੇ ਸਨ। ਆਰੀਆ ਲੋਕ ਮਾਸ ਖਾਂਦੇ ਸਨ। ਖੱਤਰੀ ਵਿਆਹਾਂ 'ਤੇ ਹੁਣ ਵੀ ਬੱਕਰੇ ਖਾਂਦੇ ਹਨ, ਮਾਸ ਖਾਂਦੇ ਹਨ। ਤੁਸੀਂ ਮਾਸ ਖਾਣ ਵਾਲਿਆਂ ਤੋਂ ਦਾਨ ਕਿਉਂ ਲੈਂਦੇ ਹੋ? ਗੁਰੂ ਸਾਹਿਬ ਜੀ ਕਹਿਣ ਲੱਗੇ ਪੰਡਤਾਂ ਨੂੰ। ਇਸ ਸਮੇਂ ਗੁਰੂ ਜੀ ਨੇ ਮਾਸ ਖਾਣ ਜਾਂ ਨਾ ਖਾਣ ਦੀ ਹਮਾਇਤ ਨਹੀਂ ਕੀਤੀ, ਪਾਖੰਡ ਦਾ ਵਿਰੋਧ ਕੀਤਾ ਤੇ ਕਿਹਾ ਕਿ ਕਹਿਣਾ ਹੋਰ ਤੇ ਕਰਨਾ ਹੋਰ ਨਹੀਂ ਚਾਹੀਦਾ। ਮਨ ਵਿੱਚ ਕੁਝ ਹੋਰ ਹੋਵੇ ਤੇ ਕਰਦਾ ਬੰਦਾ ਕੁਝ ਹੋਰ ਹੋਵੇ, ਕਹਿਣਾ ਕੁਝ ਹੋਰ ਤੇ ਕਰਨਾ ਕੁਝ ਹੋਰ, ਇਹ ਨਹੀਂ ਹੋਣਾ ਚਾਹੀਦਾ।
ਗੁਰੂ ਸਾਹਿਬ ਜੀ ਦਾ ਸਮਝਾਉਣ ਦਾ ਤਰੀਕਾ ਹੀ ਅਲੱਗ ਸੀ। ਮਹਾਰਾਜ ਕਹਿੰਦੇ ਕਥਨੀ ਕਰਨੀ ਦਾ ਪੂਰਾ ਹੋਣਾ ਚਾਹੀਦਾ। ਜੋ ਕਹਿ ਰਹੇ ਹੋ ਤੇ ਤੁਹਾਡਾ ਪ੍ਰੈਕਟੀਕਲ ਵਿੱਚ ਹੀ ਜੀਵਨ ਇਹੋ ਜਿਹਾ ਹੀ ਹੋਣਾ ਚਾਹੀਦਾ। ਕਥਨੀ ਤੇ ਕਰਨੀ ਇੱਕ ਸਾਰ ਚਾਹੀਦੀ ਹੈ। ਗੁਰੂ ਜੀ ਨੇ ਲੋਕਾਂ ਨੂੰ ਇਸ ਸਮੇਂ ਆਪਣਾ ਸਿਧਾਂਤ ਖਾਣ ਪੀਣ ਬਾਰੇ ਸਪਸ਼ਟ ਕੀਤਾ। ਗੁਰੂ ਜੀ ਨੇ ਕਿਹਾ ਕਿ ਉਹ ਚੀਜ਼ ਬਿਲਕੁਲ ਨਹੀਂ ਖਾਣੀ ਚਾਹੀਦੀ ਜਿਸ ਦੇ ਖਾਣ ਨਾਲ ਸਰੀਰ ਨੂੰ ਕਸ਼ਟ ਹੋਵੇ, ਰੋਗ ਲੱਗੇ ਤੇ ਮਨ ਵਿੱਚ ਮਾੜੇ ਵਿਚਾਰ ਆਉਣ, ਮਾੜੇ ਫੁਰਨੇ ਆਉਣ, ਮਾੜੇ ਪਾਸੇ ਤੁਰੇ। ਖਾਣਾ ਉਹੀ ਚੰਗਾ ਹੈ ਜੋ ਸਰੀਰ ਨੂੰ ਠੀਕ ਰੱਖੇ ਤੇ ਬੁੱਧੀ ਭ੍ਰਿਸ਼ਟ ਨਾ ਹੋਣ ਦੇਵੇ। ਇਹ ਖਾਣ ਪੀਣ ਬਾਰੇ ਅਜਿਹਾ ਠੀਕ ਸਿਧਾਂਤ ਹੈ ਜਿਸ ਨੂੰ ਹਰ ਧਰਮ, ਹਰ ਦੇਸ਼ ਦੇ ਹਰ ਰੰਗ, ਨਸਲ ਜਾਂ ਮਨੁੱਖ ਅਪਣਾ ਸਕਦਾ ਹੈ ਤੇ ਖੁਸ਼ੀ ਭਰਿਆ ਜੀਵਨ ਜਿਉਣ ਦੇ ਰਾਹ ਤੁਰ ਸਕਦਾ ਹੈ। ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਵੀ ਉਹੀ ਭੋਜਨ ਕਰਨਾ ਚਾਹੀਦਾ ਜਿਹਦੇ ਨਾਲ ਮਨ ਬਿਰਤੀ ਸੁੱਧ ਹੋਵੇ, ਮਨ ਵਿੱਚ ਮਾੜੇ ਖਿਆਲ ਨਾ ਆਉਣ। ਹੁਣ ਸ਼ਰਾਬ, ਕਬਾਬ, ਮਾਸ ਖਾਣ ਦੇ ਨਾਲ ਕੋਈ ਚੰਗੇ ਵਿਚਾਰ ਥੋੜ੍ਹੀ ਆਉਣੇ। ਇਹ ਸਿੱਧਾ ਹੀ ਗੁਰੂ ਸਾਹਿਬ ਜੀ ਦਾ ਸੰਕੇਤ ਹੈਗਾ, ਸਿੱਧਾ ਹੀ ਮਹਾਰਾਜ ਜੀ ਦਾ ਇੱਕ ਉਪਦੇਸ਼ ਹੈਗਾ ਸਮਝਾਉਣ ਦੀ। ਹੁਣ ਤੁਸੀਂ ਇਹਦੇ ਵਿੱਚੋਂ ਹੱਲ ਲੱਭਣਾ ਵੀ ਤੁਹਾਡੀ ਬੁੱਧੀ ਕਿਵੇਂ ਸ਼ੁੱਧ ਰਹਿ ਸਕਦੀ ਹੈ। ਸੱਚੀ ਕਿਰਤ ਕਰਨੀ, ਕਿਸੇ ਦਾ ਹੱਕ ਨਹੀਂ ਖਾਣਾ, ਆਪਣੀ ਕਿਰਤ ਕਮਾਈ ਖਾਣੀ, ਜੀ ਜੰਤ ਨੂੰ ਕਿਸੇ ਨੂੰ ਮਾਰ ਕੇ ਰਿੰਨ੍ਹ ਕੇ ਨਹੀਂ ਖਾਣਾ, ਕਿਉਂਕਿ ਉਹਦੇ ਨਾਲ ਤਾਂ ਬੁੱਧੀ ਭ੍ਰਿਸ਼ਟ ਹੋਣੀ ਹੀ ਹੋਣੀ ਆ। ਸੋ ਇਸ ਕਰਕੇ ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ, ਗੁਰ ਪੀਰ ਹਾਮਾ ਤਾਂ ਪਰੇ ਜਾਂ ਮੁਰਦਾਰ ਨਾ ਖਾਏ। ਮੁਸਲਮਾਨਾਂ ਵਾਸਤੇ ਪਰਾਇਆ ਹੱਕ ਖਾਣਾ, ਕਿਸੇ ਨੂੰ ਲੁੱਟ ਕੇ ਖਾਣਾ ਸੂਰ ਦੇ ਬਰਾਬਰ, ਸੂਰ ਨੂੰ ਮਾੜਾ ਸਮਝਦੇ ਨੇ। ਤੇ ਹਿੰਦੂ ਵਾਸਤੇ ਗਾਂ ਦੇ ਬਰਾਬਰ ਹੈ, ਕਿਉਂਕਿ ਗਊ ਨੂੰ ਮਾਤਾ ਕਹਿੰਦੇ, ਮਾਂ ਨੂੰ, ਗਊ ਮਾਤਾ ਨੂੰ ਖਾ ਨਹੀਂ ਸਕਦੇ, ਉਹਦੀ ਪੂਜਾ ਹੁੰਦੀ ਹੈ। ਇਸ ਕਰਕੇ ਕਿਸੇ ਦਾ ਹੱਕ ਖਾ ਲਿਆ, ਗਊ ਖਾ ਲਈ। ਉਸ ਸੂਅਰ ਵੀ ਉਹਨਾਂ ਨੇ ਸੂਰ ਖਾ ਲਿਆ, ਕਿਉਂਕਿ ਸੂਰ ਨੂੰ ਮਾੜਾ ਸਮਝਦੇ ਨੇ। ਉਸ ਸੂਰ ਉਸ ਗਾਏ, ਵੀ ਜੇ ਹਿੰਦੂ ਖਾਏਗਾ ਉਹਨੂੰ ਸਮਝ ਲਓ ਉਹਨੇ ਗਾਂ ਖਾ ਲਈ। ਤੇ ਦੋਇਆਂ ਵਾਸਤੇ ਇਹ ਮਾੜੀ ਚੀਜ਼ਾਂ, ਦੋਏ ਇਹਨਾਂ ਚੀਜ਼ਾਂ ਤੋਂ ਨਫ਼ਰਤ ਕਰਦੇ ਨੇ ਵੀ ਇਹ ਨਹੀਂ ਖਾਣੀ, ਪਾਪ ਸਮਝਦੇ ਨੇ, ਮਾੜਾ ਸਮਝਦੇ ਨੇ। ਉਹ ਵੀ ਸਮਝਦੇ ਨੇ ਵੀ ਅਸੀਂ ਦੋਜ਼ਖ ਵਿੱਚ ਜਾਵਾਂਗੇ, ਤੇ ਇਹ ਵੀ ਸਮਝਦੇ ਨੇ ਵੀ ਅਸੀਂ ਨਰਕਾਂ 'ਚ ਜਾਵਾਂਗੇ, ਗਾਂ ਨੂੰ ਮਾਰ ਕੇ ਖਾਣਾ, ਇਹ ਸਾਡੀ ਮਾਤਾ ਹੈ। ਤੇ ਉਹ ਸੂਰ ਨੂੰ ਗੰਦਾ ਜਾਨਵਰ ਸਮਝਦੇ ਨੇ, ਉਹ ਵੀ ਨਹੀਂ ਖਾਂਦੇ। ਸੋ ਮਹਾਰਾਜ ਕਹਿ ਰਹੇ ਵੀ ਉਹ ਬੰਦਿਆਂ ਦੀ ਫਿਰ ਇਹੋ ਜਿਹਾ ਭੋਜਨ ਕਰੋ ਜਿਹਦੇ ਨਾਲ ਤੁਹਾਡੀ ਮਨ ਬਿਰਤੀ ਸੁਧਰੇ, ਆਪਣੀ ਕਿਰਤ ਕਮਾਈ ਹੋਵੇ।
ਦਾਲ ਸਬਜ਼ੀ ਜੋ ਵੀ ਸਾਦਗੀ ਦਾ ਖਾਣਾ, ਕਹਿਣ ਦਾ ਮਤਲਬ ਹੈ ਉਹਦੇ ਵਿੱਚ ਕਿਸੇ ਜੀਅ ਦੀ ਹੱਤਿਆ ਨਾ ਹੋਵੇ। ਸੋ ਇਸ ਕਰਕੇ ਗੁਰੂ ਨਾਨਕ ਸਾਹਿਬ ਨੇ ਸਾਰਿਆਂ ਨੂੰ ਸਮਝਾਇਆ ਤੇ ਸਾਰਿਆਂ ਨੂੰ ਸੋਝੀ ਆ ਗਈ। ਗੁਰੂ ਸਾਹਿਬ ਜੀ ਦਾ ਸਮਝਾਉਣ ਦਾ ਤਰੀਕਾ ਅਲੱਗ ਹੁੰਦਾ ਸੀ। ਸੋ ਸੂਰਜ ਗ੍ਰਹਿਣ ਦੇ ਮੌਕੇ ਬੇਅੰਤ ਦੁਨੀਆ ਇਕੱਤਰ ਹੋਈ ਸੀ। ਉੱਥੇ ਸਿੱਧ, ਸਾਧੂ, ਰਿਸ਼ੀ, ਮੁਨੀ, ਪੀਰ, ਪੈਗੰਬਰ ਤੇ ਹਰ ਧਰਮ ਦਾ, ਹਰ ਵਰਗ ਦਾ ਬੰਦਾ ਇਕੱਠਾ ਸੀ। ਸਾਰੇ ਗੁਰੂ ਨਾਨਕ ਸਾਹਿਬ ਜੀ ਦੇ ਉਹਨਾਂ ਨੇ ਬਚਨ ਸੁਣੇ ਤੇ ਉਹਨਾਂ ਨੇ ਮੰਨਿਆ ਤੇ ਸੱਚ ਦੇ ਰਾਹ ਤੇ ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਨੂੰ ਤੋਰਿਆ ਵੀ ਆਪਣੀ ਕਿਰਤ ਕਮਾਈ ਕਰੋ ਭਾਈ, ਕੋਈ ਭਰਾ ਭਰਾ ਦਾ ਹੱਕ ਨਾ ਮਾਰੇ, ਜਿਹਦਾ ਜੋ ਬਣਦਾ ਉਹਨੂੰ ਦੇਣਾ ਚਾਹੀਦਾ। ਜੇ ਕੋਈ ਕਿਸੇ ਦਿਹਾੜੀਦਾਰ ਦਾ ਹੱਕ ਨਾ ਮਾਰ ਕੇ ਖਾਵੇ, ਜਿਹਦਾ ਕੋਈ ਜਿੰਨਾ ਬਣਦਾ ਉਹਦਾ ਹੱਕ ਓਨਾ ਦੇਣਾ ਚਾਹੀਦਾ, ਜਿੰਨੀ ਦਿਹਾੜੀ ਬਣਦੀ ਹੈ, ਜਿੰਨੀ ਉਹਦੀ ਨੌਕਰੀ ਬਣਦੀ ਹੈਗੀ, ਜਿੰਨਾ ਉਹਦਾ ਹਿੱਸਾ ਬਣਦਾ ਫਸਲ ਦੇ ਵਿੱਚ। ਤੇ ਕੋਈ ਵੀ ਦੁਕਾਨਦਾਰ ਹੈ, ਜਿੰਨੇ ਦੀ ਚੀਜ਼ ਹੈ, ਜਿੰਨਾ ਬਣਦਾ ਓਨਾ ਲੈਣਾ ਚਾਹੀਦਾ, ਲੁੱਟਣਾ ਨਹੀਂ ਚਾਹੀਦਾ। ਚਾਹੇ ਕਿਸੇ ਵੀ ਧਰਮ ਦਾ ਹੋਵੇ, ਚਾਹੇ ਮੁਸਲਮਾਨ ਹੈ, ਹਿੰਦੂ ਹੈ, ਸਿੱਖ ਹੈ, ਈਸਾਈ ਹੈ, ਜੈਨੀ, ਬੋਧੀ, ਕੋਈ ਵੀ ਹੈ। ਕਿਰਤ ਉਹੀ ਹੈ ਜਿਹਦੇ ਵਿੱਚ ਕਿਸੇ ਨੂੰ ਲੁੱਟਿਆ ਨਾ ਜਾਵੇ। ਤੇ ਦਿਹਾੜੀਦਾਰ ਬੰਦੇ ਨੂੰ, ਮਿਹਨਤ ਕਰਨ ਵਾਲੇ ਨੂੰ ਵੀ, ਜੇ ਤੈਨੂੰ ਦਿਹਾੜੀ ਮਿਲਦੀ ਹੈ, ਜਿੰਨੇ ਪੈਸੇ ਮਿਲਦੇ ਉਨਾ ਕੰਮ ਕਰਨਾ ਚਾਹੀਦਾ। ਐ ਨਹੀਂ ਵੀ ਟਾਲ ਮਟੋਲ ਕਰਕੇ ਦਿਨ ਪੂਰਾ ਕਰਨਾ ਤੇ ਉਹ ਵੀ ਟਾਈਮ ਵੀ ਨਹੀਂ ਪੂਰਾ ਲਾਉਣਾ। ਉਹ ਵੀ ਆਪਣੀ ਇਮਾਨਦਾਰੀ ਨਾਲ ਹੀ ਕੰਮ ਕਰੇ, ਜਿੰਨੀ ਦਿਹਾੜੀ ਲਈ ਉਹਦੇ ਮੁਤਾਬਕ ਆਪਣਾ ਪੂਰਾ ਕੰਮ ਕਰੇ, ਪੂਰਾ ਸਮਾਂ ਲਾਵੇ। ਤੇ ਜਿਹਨੇ ਸਮਾਂ ਲਾਇਆ ਤੇ ਉਹ ਮਾਲਕ ਨੂੰ, ਕੰਮ ਕਰਾਉਣ ਵਾਲੇ ਨੂੰ ਵੀ ਚਾਹੀਦਾ, ਉਹਨੂੰ ਕਾਮੇ ਨੂੰ, ਉਹਨੂੰ ਪੂਰੀ ਦਿਹਾੜੀ ਤੇ ਪੂਰਾ ਪੈਸਾ, ਦੋਹਾਂ ਵਾਸਤੇ ਇੱਕੋ ਹੀ ਅਸੂਲ ਹੈ। ਉਹ ਵੀ ਆਪਣੀ ਇਮਾਨਦਾਰੀ ਵਰਤੇ, ਉਹਦਾ ਹੱਕ ਨਾ ਰੱਖੇ ਤੇ ਉਹ ਵੀ ਆਪਣਾ ਉਹਦੇ ਕੋਲ ਪੈਸੇ ਲੈ ਕੇ ਉਹਦਾ ਕੰਮ ਪੂਰਾ ਕਰੇ, ਬੇਈਮਾਨੀ ਨਾ ਕਰੇ, ਇਮਾਨਦਾਰੀ ਵਿੱਚ ਰਹੇ। ਇਸ ਕਰਕੇ ਗੁਰੂ ਨਾਨਕ ਸਾਹਿਬ ਜੀ ਨੇ ਸਭ ਨੂੰ ਇੱਕੋ ਹੀ ਉਪਦੇਸ਼ ਆ ਸਾਰਿਆਂ ਵਾਸਤੇ, ਚਹੁ ਵਰਨਾਂ ਕੋ ਸਾਂਝਾ। ਇਹ ਉਪਦੇਸ਼ ਸਾਰੇ ਵਰਨਾਂ ਵਾਸਤੇ ਆ। ਸੋ ਪਿਆਰਿਓ, ਕਮੈਂਟਾਂ ਵਿੱਚ ਵਾਹਿਗੁਰੂ ਲਿਖ ਕੇ ਦੱਸਣਾ ਇਹ ਸਾਖੀ ਤੁਹਾਨੂੰ ਕਿਵੇਂ ਦੀ ਲੱਗੀ ਹੈ। ਇਹਨੂੰ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ। ਸਬਸਕ੍ਰਾਈਬ ਤਾਂ ਇੱਕੋ ਵਾਰ ਕਰਨਾ ਹੁੰਦਾ ਹੈ। ਹਰ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਗਾਹਾਂ ਆਪਣੇ ਮਿੱਤਰ ਪਿਆਰੇ ਕੋਲ, ਰਿਸ਼ਤੇਦਾਰ ਕੋਲ, ਜੇ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੈ। ਸੋ ਇਸ ਕਰਕੇ ਮਹਾਰਾਜ ਜਿਹੜਾ ਹੈ, ਇਹ ਆਪਣਾ ਸਤਸੰਗ ਹੋ ਜਾਂਦਾ ਹੈਗਾ, ਆਪਣਾ ਜੀਵਨ, ਕਿਉਂਕਿ ਆਪਾਂ ਦੇਖੋ ਕੋਈ ਇਹੋ ਜਿਹੀ ਗੱਲ ਨਹੀਂ ਕਰਦੇ, ਕਿਸੇ ਦੀ ਨਿੰਦਿਆ ਨਹੀਂ, ਕਿਸੇ ਦੀ ਚੁਗਲੀ ਨਹੀਂ, ਸਿਰਫ ਇੱਕ ਧਾਰਮਿਕ ਗੁਰ ਇਤਿਹਾਸ ਜਿਹਦੇ ਨਾਲ ਸਾਨੂੰ ਸੇਧ ਮਿਲਦੀ ਹੈ, ਜੀਵਨ ਜਿਉਣ ਦੀ ਜਾਂਚ ਮਿਲਦੀ ਹੈ। ਆਪ ਵੀ ਸੁਣੋ ਤੇ ਇਹਨੂੰ ਗਾਹਾਂ ਵੀ ਸ਼ੇਅਰ ਕਰੋ, ਜਿਸ ਕਰਕੇ ਅਗਲੀ ਵੀਡੀਓ ਤੁਹਾਡੇ ਕੋਲ ਪਹੁੰਚਦੀ ਰਹੇ। ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਬਾਬਾ ਤੂੰ ਹੀ ਨਿਰੰਕਾਰ। ਮਿਹਰਾਂ ਕਰੀਂ, ਬਖਸ਼ੀਂ, ਆਪਣਾ ਬਣਾ ਲੈ, ਸਦਾ ਅੰਗ ਸੰਗ ਸਹਾਈ ਰਹੀਂ। ਅੰਮ੍ਰਿਤ ਵੇਲੇ ਦਾ ਜਾਗਣਾ, ਭਜਨ ਬੰਦਗੀ ਬਖਸ਼ਣੀ, ਉੱਚਾ ਸੁੱਚਾ ਜੀਵਨ ਬਖਸ਼ਣਾ ਮਹਾਰਾਜ, ਮਿਹਰਾਂ ਕਰਨੀ ਸੁਖ ਦਾਤਿਆ।